ਜਾਪਸੀ ਮਿਰੋਪਣ ਸਭ ਨੂੰ જય ਪੰਜਾਬ ਵਾਇਗੁਰ ਦੀ ਕਲਸਾ ਸ਼੍ਰੀ ਵਾਇਗੁਰ ਦੀ ਕਿਤੇ ਅੱਜ 26 ਜਨਵਰੀ ਇਤਿਹਾਸਿਕ ਦਿਨ ਹੈ 26 ਜਨਵਰੀ 1950 ਇਸ ਦੇਸ਼ ਦੇ ਅੰਦਰ ਡਾਕਟਰ ਪਿੰਗਰੋ ਅਮੇੜਕਾਰ ਦੀ ਦਰ ਲਿਖਿਆ ਹੋਇਆ ਸੰਵਿਧਾਨ ਲਾਗੂ ਹੋਇਆ ਸੀ ਅੱਜ ਦੇ ਦਿਨ ਤੇ ਜਿੱਥੇ ਪੂਰੇ ਵਿਸ਼ਵ ਦੇ ਲੋਕ ਡਾਕਟਰ ਅੰਬੇਡਕਰ ਦੇ ਪੈਰੋਕਾਰ ਇਨਸਾਨੀਅਤ ਦੇ ਮਦਈ ਭਾਰਤੀ ਲੋਕ ਜਿੱਥੇ ਜਸ਼ਨ ਮਨਾ ਰਹੇ ਆ ਉੱਥੇ ਅਫਸੋਸ ਇਸ ਗੱਲ ਦਾ ਕਿ ਪੰਜਾਬ ਦੇ ਅੰਦਰ ਅੰਮ੍ਰਿਤਸਰ ਦੇ ਵਿੱਚ ਭਾਵਾਸਾ ਡਾਕਟਰ ਅੰਬੇਡਕਰ ਜੀ ਦੇ ਬੁੱਤ ਦਾ અપਮਾਨ ਕੀਤਾ ਗਿਆ ਬਹੁਜਨ ਸਮਾਜ ਪਾਰਟੀ ਇਸ ਘਟਨਾ ਦੀ ਨਿਖੇਦੀ ਕਰਦੀ ਹੈ ਔਰ ਇਹਦੇ ਨਾਲ ਆម ਪਾਰਟੀ ਦੀ ਸਰਕਾਰ ਦਾ ਅੰਬेडकर ਵਿਰੋਧੀ ਚਿਹਰਾ ਬੇਨਕਾਬ ਹੋਇਆ ਮੈਂ ਅਮਰਸਨ ਦੇ ਪੁਲਿਸ ਕਮਿਸ਼ਨਰ ਜੀ ਨਾਲ ਗੱਲ ਕੀਤੀ ਇਸ ਘਟਨਾ ਦੇ ਬਾਰੇ ਵਿੱਚ ਔਰ ਆਪਣੇ ਬੌਧਿਨ ਸਮਾਜ ਪਾਰਟੀ ਦੇ ਯੂਨਿਟ ਨਾਲ ਗੱਲ ਕੀਤੀ ਬੌਧਿਨ ਸਮਾਜ ਪਾਰਟੀ ਦੀ ਟੀਮ ਇਸ ਘਟਨਾ ਤੋਂ ਬਾਅਦ ਹਰਕਤ ਦੇ ਵਿੱਚ ਆਈ ਔਰ ਉਹਨਾਂ ਨੇ ਆਪਣੇ ਵੱਲੋਂ ਵੀ ਕੰਪਲੇਂਟ ਬਣਾ ਕੇ ਅੱਥੋਂ ਦੇਖੋ ਪੁਲਿਸ ਡਿਪਾਰਟਮੈਂਟ ਨੂੰ ਸੰਪੇ। ਬਹੁਜਨ ਸਮਾਜ ਪਾਰਟੀ ਜਿੱਥੇ ਵੀ ਨਿੰਦਾ ਕਰਦੀ ਹੈ ਉੱਥੇ ਅਸੀਂ ਸਖਤ ਤੋਂ ਸਖਤ ਕਾਰਵਾਈ ਲਈ ਵੀ ਪ੍ਰਸ਼ਾਸਨ ਨੂੰ ਕਿਹਾ ਪੁਲਿਸ ਕਮਿਸ਼ਨਰ ਸਾਹਿਬ ਨੂੰ ਮੈਂ ਕਿਹਾ ਕਿ ਭਈ ਇਹ ਕਿਤੇ ਐਕਟ ਫਾਇਰ ਦਚਕਣਾ ਐਸਟੀਐਸਟੀ ਐਕਟ ਵਿਰੋਧਨਾ ਧਾਰਮਿਕ ਪਵਨਾਵਾ ਦਾ ਅਨਾਧਰ ਕਰਨ ਅਤੇ ਸਮਾਜਿਕ ਭਾਈਚਾਰ ਪਸੰਦ ਨੂੰ ਤੋੜਨੇ ਦੀ ਜਿਹੜੀ ਕੋਸ਼ਿਸ਼ ਹੈ ਇੱਕ ਸਾਜ਼ਿਸ਼ ਹੈ। ਕੀ ਇਹ ਇਸ ਇਸ ਸtandard ਦੇ ਵਿੱਚ ਧਰਾਵਾ ਲਗਾ ਕੇ ਦੋਸ਼ੀ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨੀ ਔਰ ਇਹਦੇ ਪਿੱਛੇ ਕਿਹੜੀ ਸਾਜਿਸ਼ ਥੀ ਹੋਰ kaun ਲੋਕ ਸ਼ਾਮਲ ਹੈ ਉਹਦੀ ਵੀ ਹਪਤਾਲ ਕਰਕੇ ਉਹਦੀ ਤੁਰ ਤਹ ਤੱਕ ਪਹੁੰਚਣਾ ਭੋਜਨ ਸਮਾਜ ਪਾਰਟੀ ਵੱਲੋਂ ਜਿਲ੍ਹਾ ਅਮਰਸਰ ਦੇ ਪੁਲਿਸ ਕਮਿਸ਼ਨਰ ਸਾਹਿਬ ਨਾਲ ਇਹ ਗਲਤ ਕੱਤੀ ਗਈ ਹੈ ਔਰ ਉਨ੍ਹਾਂ ਨੇ ਐਫ ਆਰ ਦਰਜ ਕਰਨ ਦਾ ਕ੍ਰੋਸਾ ਦਿੱਤਾ ਔਰ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ ਐਸਾ ਉਹਨੇ ਕ੍ਰੋਸਾ ਦਿੱਤਾ ਔਰ ਮੈਂ ਫਿਰ ਇੱਕ ਵਾਰ ਪੰਜਾਬ ਵਸਨੀਕਾਂ ਨੂੰ ਸੱਦਾ ਦਿੰਦਾ ਕਿ ਐਸੀਆਂ ਤਾਕਤਾਂ ਜਿਹੜੀਆਂ ਪਾਈਪਸਾਂ ਨੂੰ ਤੋੜਨਾ ਚਾਹੁੰਦੀਆਂ ਉਹਨਾਂ ਦੇ ਮਨਸੂਬਿਆਂ ਨੂੰ ناکਾਮ ਕਰਨ ਦੇ ਲਈ ਆਪਾਂ ਸਮਾਜ ਦੇ ਅੰਦਰ ਇੱਕਜੁੱਟਤਾ ਪੈਦਾ ਕਰੀਏ ਔਰ 바ਵਾ ਸਾਹਿਬ ਡਾਕਟਰ ਅੰਬੇਡ ਕਰਦੀ ਦੇ ਇਸ ਦੇਸ਼ ਦੇ ਨਿਰਮਾਣ ਸਰਪੱਖੀ ਯੋਗਦਾਨ ਔਰ ਅੱਜ ਤੱਕ ਦੇ ਸੱਤਾਧਾਰੀ ਰਾਜਨੀਤਿਕ ਦਰਾਂ ਦੀਆਂ ਵਿਨਾਸ਼ਕਰੀ ਨੀਤੀਆਂ ਔਰ ਮੌਜੂਦ ਸਮਾਜ ਪਾਰਟੀ ਦਾ ਸਰਵਕਲ ਦੇ ਪੰਨੇ ਦਾ ਅਜੰਡਾ ਇਹਨੂੰ ਆਪਾਂ ਪਿੰਡ-ਪਿੰਡ ਗਲੀ-ਗਲੀ ਮਹੱਲੇ-ਮਹੱਲੇ ਤੱਕ ਲੈ ਕੇ ਜਾਈਏ ਧੰਨਵਾਦ ਜੈਪੀ ਜੈਪਾਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ